ਕਨਫਿਊਜ਼ ਕਰਨਾ ਹੁੰਦਾ ਆ ਕਿ ਕਿਸ ਤਰ੍ਹਾਂ ਨਾਲ ਕੀ ਇਹ ਵਾਰ ਚੱਲਦਾ ਪਿਆ, ਕਿਹੜਾ ਵਾਰ ਅੱਗੇ ਇਹ ਚਲਾਊਗਾ। ਜੇ ਤੁਸੀਂ ਚਾਹੁੰਦੇ ਆ ਅਗਲੇ ਬੰਦੇ ਨੂੰ ਤੁਹਾਡਾ ਵਾਰ ਦਾ ਸਮਝ ਨਾ ਲੱਗੇ ਕਿ ਕਿਹੜਾ ਵਾਰ ਇਹ ਚਲਾ ਸਕਦਾ ਆ, ਕਿਉਂਕਿ ਜਦੋਂ ਅਸੀਂ ਵਾਰ ਚਲਾਉਣ ਲੱਗਦੇ ਸਾਡੀ ਨਿਗਾਹ ਉਸ ਅੰਗ ਤੇ ਹੁੰਦੀ ਜਿਸ ਅੰਗ ਤੇ ਅਸੀਂ ਵਾਰ ਚਲਾਉਣਾ ਹੁੰਦਾ ਆ। ਇਸ ਤਰ੍ਹਾਂ ਕਿਸੇ ਨੇ ਕਦੀ ਨਹੀਂ ਕਰਨਾ, ਅੱਖ 'ਚ ਅੱਖ ਪਾ ਕੇ ਰੱਖਣੀ ਆ ਅਗਲੇ ਓਪੋਨੈਂਟ ਦੇ ਉੱਤੇ ਜਦ ਤੁਸੀਂ ਕੰਪੀਟੀਸ਼ਨ ਵਿੱਚ ਜਾਂਦੇ ਆ। ਇਸ ਕਰਕੇ ਪਹਿਲਾਂ ਨਾ ਤੁਸੀਂ ਜਿਹੜਾ ਆਪਾਂ ਆਹ ਸਿੰਪਲ ਚੱਲਦੇ ਪਏ ਨਾ, ਇੱਦਾਂ ਸਿਰ ਤੋਂ ਘੁਮਾ ਕੇ, ਇੱਦਾਂ ਨਹੀਂ ਚਲਾਉਣਾ, ਦੂਏ ਤਰੀਕੇ ਨਾਲ ਚਲਾਉਣਾ। ਦੂਆ ਤਰੀਕਾ ਕਿੱਦਾਂ ਆ? ਦੋ ਵਾਰੀ ਘੁਮਾਉਣਾ ਸਿਰ ਦੇ ਉੱਤੋਂ, ਫਿਰ ਵਾਰ ਚਲਾਉਣਾ, ਫਿਰ ਇੱਧਰੋਂ ਵੀ ਦੋ ਵਾਰੀ ਘੁਮਾਉਣਾ, ਫਿਰ ਵਾਰ ਚਲਾਉਣਾ, ਫਿਰ ਦੋ ਵਾਰੀ ਘੁਮਾ ਕੇ ਫਿਰ ਵਾਰ ਚਲਾਉਣਾ। ਇਸ ਵਾਰਾਂ ਦੇ ਵਿੱਚ ਅਗਲੇ ਬੰਦੇ ਨੂੰ ਇਹ ਨਹੀਂ ਪਤਾ ਲੱਗੂਗਾ ਕਿ ਅਗਲਾ ਵਾਰ ਇਹਦੇ ਕੀ ਆ, ਉਹ ਉਹਨੂੰ ਉਹ ਗੈਸ ਨਹੀਂ ਕਰ ਸਕੂਗਾ ਤੁਹਾਡਾ ਵਾਰ। ਇਸੇ ਤਰ੍ਹਾਂ ਨਾਲ ਸ਼ੇਰ ਸ਼ੇਰ ਪੈਂਤਰਾ ਹੁੰਦਾ ਆ, ਆਪਣਾ ਇੱਕ ਕਦਮ ਪਿੱਛੇ ਲੈ ਕੇ ਫਿਰ ਦੌੜ ਕੇ ਆ ਕੇ ਵਾਰ ਚਲਾਉਣਾ। ਜੇ ਤੁਸੀਂ ਪਿੱਠ 'ਤੇ ਵਾਰ ਲਾ ਦਿਓ, ਤਿੰਨ ਪੁਆਇੰਟ ਮਿਲਦੇ ਆ ਪਿੱਠ 'ਤੇ ਵਾਰ ਲਾਉਣ ਦੇ, ਸਿਰ 'ਤੇ ਵਾਰ ਲਾਉਣ ਦੇ ਦੋ ਪੁਆਇੰਟ ਆ। ਗੋਡਾ ਕਦੀ ਨਹੀਂ ਥੱਲੇ ਲੱਗਣਾ ਚਾਹੀਦਾ ਤੁਹਾਡਾ, ਜੇ ਤੁਹਾਡਾ ਗੋਡਾ ਥੱਲੇ ਲੱਗ ਗਿਆ ਤੁਹਾਡਾ ਪੁਆਇੰਟ ਕੱਟ ਆ। ਇਸ ਕਰਕੇ ਇਹ ਵਾਰ ਆਹ ਡਬਲ ਆਰੀ ਹੁੰਦਾ, ਡਬਲ ਆਰੀ ਘੁੰਮਣਾ ਆ। ਆਹ ਪੈਂਤਰਾ ਹੁੰਦਾ ਆ, ਆਹ ਪੈਂਤਰਾ ਹੁੰਦਾ ਆ। ਹਮੇਸ਼ਾ ਝੁੱਕ ਕੇ ਖੇਡਣਾ, ਆਪਣੇ ਸਰੀਰ ਨੂੰ ਪੂਰਾ ਕਵਰ ਕਰਕੇ। ਤੁਸੀਂ ਇੱਕ ਵਾਰੀ ਕਰਕੇ ਦਿਖਾਓ ਜ਼ਰਾ, ਤੁਸੀਂ ਦੱਸ ਰਹੇ ਸੀ ਕੰਟੀਨਿਊ ਕਨਫਿਊਜ਼ ਵਾਲਾ, ਤੁਹਾਨੂੰ ਉਹੀ ਦੱਸ ਰਿਹਾ ਕਨਫਿਊਜ਼ ਵਾਲਾ ਵਾਰ। ਜਿੱਦਾਂ ਅਸੀਂ ਆ ਇੱਕ ਵਾਰੀ ਆਹ ਚਲਾਤਾ, ਇੱਕ ਵਾਰੀ ਘੁਮਾ ਕੇ ਆਹ ਚਲਾਤਾ, ਇੱਦਾਂ ਨਹੀਂ ਚਲਾਉਣਾ, ਡਬਲ ਵਾਰੀ ਘੁਮਾਉਣਾ ਸਿਰ ਦੇ ਉੱਤੋਂ। ਆਹ ਇੱਕ, ਆਹ ਫਿਰ ਦੋ ਵਾਰੀ ਸਿਰ ਤੋਂ ਘੁਮਾ ਕੇ ਤਿੰਨ। ਇਹਦੇ ਵਿੱਚ ਜੇ ਤੁਸੀਂ ਕੰਪੀਟੀਸ਼ਨ ਖੇਡਦੇ ਆ, ਤੁਸੀਂ ਆਹ ਚਲਾ ਰਹੇ ਆ ਇੱਕ, ਉਹਨੂੰ ਲੱਗੂਗਾ ਦੂਆ ਵਾਰ ਵੀ ਇਹਨੇ ਇੱਦਾਂ ਹੀ ਘੁਮਾ ਕੇ ਚਲਾਉਣਾ ਆ, ਪਰ ਤੁਸੀਂ ਦੂਈ ਵਾਰੀ ਇੱਦਾਂ ਘੁਮਾ ਕੇ ਉਹਦੇ ਗਿੱਟੇ 'ਤੇ ਵੀ ਵਾਰ ਚਲਾ ਸਕਦੇ ਆ। ਕਿਉਂਕਿ ਆਹ ਦੇਖੋ ਇੱਦਾਂ ਗੇਮ ਚੱਲਦੀ ਪਈ ਆ, ਠੀਕ ਆ, ਆਪਣੇ ਸਿਰ ਤੋਂ ਇੱਦਾਂ ਘੁਮਾ ਕੇ ਉਹਦੇ ਗਿੱਟੇ 'ਤੇ ਵਾਰ ਕਰ ਦੇਣਾ, ਕਿਉਂਕਿ ਉਹਨੂੰ ਤਾਂ ਇਹ ਲੱਗਣਾ ਕਨਪਟੀ ਦਾ ਵਾਰ ਵੱਜਣਾ ਆ, ਵੱਜਣਾ ਜਦ ਕਿ ਗਿੱਟੇ 'ਤੇ ਆ। ਉਸ ਤੋਂ ਬਾਅਦ ਇਹੀ ਭੁਚਾਕਾ ਹੁੰਦਾ ਆ ਕਿ ਆਪਾਂ ਤੇ ਉਹਨੂੰ ਕਨਪਟੀ ਦਾ ਇੱਥੋਂ ਦੀ ਵਾਰ ਘੁਮਾ ਕੇ ਆਹ ਵਾਰ ਮਾਰ ਦੇਣਾ, ਇੱਥੋਂ ਦੀ ਵਾਰ ਮਾਰਨਾ, ਉਹਨੂੰ ਲੱਗਣਾ ਕਨਪਟੀ ਦਾ, ਉਹਦਾ ਫੋਕਸ ਚੱਲ ਜਾਣਾ ਕਨਪਟੀ ਤੇ, ਕਨਪਟੀ ਦਾ ਮਾਰਨਾ ਨਹੀਂ, ਪਿੱਛੋਂ ਪਿੱਛੇ ਸੋਟੀ ਕਰਕੇ ਗਿੱਟੇ ਦਾ ਵਾਰ ਚਲਾ ਦੇਣਾ।
ਉਸ ਤੋਂ ਬਾਅਦ ਜਦ ਤੁਸੀਂ ਅੱਗੇ ਵਧਣਾ ਆ, ਆਹ ਮੰਨ ਲਓ ਆਹ ਤੁਹਾਡੀ ਗੇਮ ਚੱਲਦੀ ਪਈ ਆ, ਆਹ ਗੇਮ ਹੁੰਦੀ ਹੈ ਇੱਕ ਫਾਈਟ ਇਸ ਗੇਮ ਦੇ ਵਿੱਚ ਹੁੰਦੀ, ਜਾਂ ਫਿਰ ਆਹ ਹੁੰਦਾ, ਆਹ ਵਾਰ ਹੁੰਦੇ ਆ, ਜਾਂ ਫਿਰ ਆਹ ਵਾਰ ਹੁੰਦੇ ਆ, ਠੀਕ ਆ। ਤੁਸੀਂ ਉਹਨੂੰ ਪਹਿਲਾਂ ਭੁਚਾਕਾ ਦੇਣਾ, ਘੇਰੇ ਵਿੱਚ ਲੈਣਾ, ਘੇਰੇ ਵਿੱਚ ਲੈ ਕੇ ਫਿਰ ਛਾਲ ਮਾਰ ਕੇ ਉਹਦੇ ਜਿਹੜੇ ਅੰਗ ਤੇ ਵਾਰ ਮਾਰਨਾ ਚਾਹੋ ਮਾਰ ਸਕਦੇ ਆ। ਦਿਖਾਉਣਾ ਸਿਰ ਦਾ, ਮਾਰਨਾ ਥੱਲੇ ਦਾ, ਇਹ ਹੁੰਦਾ ਭੁਚਾਕਾ ਦੇਣਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਸ ਤੋਂ ਇਲਾਵਾ ਵਾਰ ਹੈਗੇ ਆ, ਗੁਪਤ ਵਾਰ ਵੀ ਹੁੰਦੇ ਆ ਕਈ। ਸਾਨੂੰ ਤਾਂ ਇਹ ਵੀ ਵਾਰ ਸਿਖਾਏ ਜਾਂਦੇ ਸੀ ਕਿ ਅਗਲੇ ਬੰਦੇ ਦਾ ਗੁੱਟ ਫੜ ਲਓ, ਗੁੱਟ ਫੜ ਕੇ ਦਾਅ ਪਾ ਕੇ ਉਹਨੂੰ ਥੱਲੇ ਸੁੱਟ ਦਿਓ। ਪਰ ਹੁਣ ਇਹ ਕੰਪੀਟੀਸ਼ਨ ਵਿੱਚ ਚੱਲਦੇ ਨਹੀਂ, ਜੇ ਤੁਸੀਂ ਇਹ ਵਾਰ ਕੱਢੋਗੇ ਡਿਸਕੁਆਲੀਫਾਈ ਹੋ ਜਾਓਗੇ। ਫਿਰ ਇੱਕ ਬਿੱਛੂ ਪੈਂਤਰਾ ਹੁੰਦਾ ਆ, ਜਿਹੜਾ ਮੈਂ ਕੱਢਦਾ ਆ, ਮੈਨੂੰ ਪਤਾ ਨਹੀਂ ਹੋਰ ਕੋਈ ਕੱਢਦਾ ਕਿ ਨਹੀਂ, ਕਿਉਂਕਿ ਮੈਂ ਆਪ ਹੀ ਕੱਢਣਾ ਸ਼ੁਰੂ ਕੀਤਾ ਸੀ ਇੱਦਾਂ ਦੀ ਪੈਂਤਰੇ ਵਿੱਚ ਗੇਮ। ਨੋਰਮਲ ਬੰਦੇ ਵੀ ਸਿੱਖ ਸਕਦੇ ਆ ਸ਼ਸਤਰ, ਅੰਮ੍ਰਿਤ ਛਕਣਾ ਪੈਂਦਾ। ਤੁਸੀਂ ਭਾਈ ਸਾਹਿਬ ਮਾਰਸ਼ਲ ਆਰਟਸ ਸਿੱਖ ਸਕਦੇ, ਗੱਤਕਾ ਸਿੱਖਾਂ ਦੇ ਸਿੱਖਾਂ ਦਾ ਮਰਿਆਦਾ ਦੇ ਵਿੱਚ ਆ। ਬਿੱਛੂ ਪੈਂਤਰਾ ਕੁਛ ਇਸ ਤਰ੍ਹਾਂ ਹੁੰਦਾ ਆ, ਇੱਥੋਂ ਦੀ ਆਹ ਵਾਰ ਹੁੰਦਾ, ਇੱਥੋਂ ਦੀ ਫਿਰ ਆਹ ਵਾਰ ਹੁੰਦਾ, ਹੱਥ 'ਚ ਫੜੀ ਹੁੰਦੀ ਆ, ਫਿਰ ਇੱਥੋਂ ਦੀ ਆਹ ਵਾਰ, ਫਿਰ ਇੱਥੋਂ ਦੀ ਆਹ ਵਾਰ। ਘੇਰੇ 'ਚ ਲੈਣਾ ਹੁੰਦਾ ਹਮੇਸ਼ਾ, ਅੱਗੇ ਨਹੀਂ ਵਧਣ ਦੇਣਾ ਵੈਰੀ ਨੂੰ।